ਸਾੜ ਦਿਓ ਮੈਨੂੰ, ਸਾੜ ਦਿਓ ਮੈਨੂੰ। ਇਹਨਾਂ ਨੇ ਬਰਬਾਦ ਕਰਕੇ ਰੱਖਤਾ ਮੈਨੂੰ, ਮੇਰੀ ਜ਼ਮੀਨ ਸਾਰੀ ਬਰਬਾਦ ਕਰਤੀ ਇਹਨਾਂ ਲੋਕਾਂ ਨੇ। ਮੈਂ ਸਰ ਬਹੁਤ ਦੁਖੀ ਹਾਂ। ਜੇ ਮੈਨੂੰ ਕੁਝ ਹੋ ਗਿਆ, ਜੇ ਮੈਂ ਕੁਝ ਕਰ ਲਿਆ, ਇਸ ਚੀਜ਼ ਦੇ ਜ਼ਿੰਮੇਵਾਰ ਇਹ ਲੋਕ ਹੋਣਗੇ ਸਰ।
ਛਾਤੀ ਫਟ ਛਾਤੀ।
ਇਹ ਜ਼ਿੰਮੇਵਾਰ। ਸੁਸਾਈਡ ਕਰ ਲਿਆ, ਮੇਰੀ ਜੀਵਨ ਦੀ ਪੂੰਜੀ ਲੱਗੀ ਹੋਈ ਹੈ ਸਰ ਇਸ ਪਲਾਟ ਤੇ। ਇਸ ਪਲਾਟ ਦੀ ਜ਼ਿੰਮੇਵਾਰੀ ਇਹਨਾਂ ਲੋਕਾਂ ਦੀ ਹੋਏਗੀ ਸਰ। ਮੈਨੂੰ ਸਾੜ ਦਿਓ, ਮੈਨੂੰ ਅੱਗ ਲਾ ਦਿਓ ਲੱਕੜਾਂ ਨਾਲੋਂ। 4 ਮਹੀਨੇ ਹੋ ਗਏ ਸਰ ਲੱਕੜਾਂ ਚੱਕਣ ਨੂੰ ਕਿਹਾ ਇਹਨਾਂ ਨੂੰ, ਇਹ ਲੱਕੜਾਂ ਨਹੀਂ ਚੱਕ ਰਹੇ। ਮੈਨੂੰ ਮੈਂਟਲੀ ਡਿਸਟਰਬ ਕਰ ਰਹੇ ਸਰ ਇਹ ਲੋਕ, ਮੈਨੂੰ ਬਹੁਤ ਮੈਂਟਲੀ ਹਰਾਸ ਕਰ ਰਹੇ ਨੇ ਸਰ ਇਹ ਲੋਕ। ਸਾੜ ਦਿਓ, ਸਾੜ ਦਿਓ ਮੈਨੂੰ ਜਿੰਦੇ ਨੂੰ ਸਰ। ਇਹਨਾਂ ਨੇ ਸਰ ਦੇਖੋ ਕੀ ਕੀਤਾ ਹੈ। ਜਿਹੜਾ ਮੇਰਾ ਪਿਛਲਾ ਬਕਾਇਆ ਪਲਾਟ ਰਹਿੰਦਾ ਸੀਗਾ, ਇੱਥੇ ਇੱਕ ਮੰਦਿਰ ਹੈ, ਮੰਦਿਰ ਵਾਲਿਆਂ ਨੇ ਇੱਥੇ ਲੱਕੜ ਸੁੱਟੀ ਹੋਈ ਹੈ ਸਰ। ਇੱਥੇ ਮੰਦਿਰ ਨੇ ਕਬਜ਼ਾ ਕੀਤਾ ਹੈ। ਇੱਥੇ ਆਹ ਦੇਖੋ ਸਰ, ਇਹਨਾਂ ਨੇ ਕਿੱਲੇ ਕੱਢੇ ਹੋਏ ਆ। ਇੱਥੇ ਕਿੱਲੇ ਕੱਢੇ ਹੋਏ ਸੀਗੇ ਸ਼ੈੱਡ ਪਾਉਣ ਲਈ। ਇਹਦੇ ਉੱਪਰ ਸ਼ਾਇਦ ਲੱਕੜ ਆ ਚੁੱਕੀ ਹੈ। ਇੱਥੇ ਸ਼ੈੱਡ ਪਾਉਣ ਦੀ ਕੋਸ਼ਿਸ਼ ਕੀਤੀ ਹੈ ਸਰ। ਹੁਣ ਆਹ ਦੇਖੋ ਸਰ, ਉੱਥੋਂ ਲੈ ਕੇ ਮੂਹਰੇ ਫਰੰਟ ਤੋਂ ਅਸੀਂ ਪਹਿਲੇ ਵੀਡੀਓ ਲਈ ਹੈ ਤੁਸੀਂ ਮੇਰੀ, ਉੱਥੋਂ ਲੈ ਕੇ ਇੱਥੇ ਤੱਕ, ਉੱਥੋਂ ਲੈ ਕੇ ਇੱਥੇ ਤੱਕ ਸਾਡਾ ਸਾਰਾ ਪਲਾਟ ਹੈ ਸਰ ਇਹ। ਇੱਥੇ ਵੀ ਚਾਰ ਪੰਜ ਟਰੱਕ ਲੱਕੜ ਸੁੱਟੀ ਹੋਈ ਹੈ ਸਰ। ਦੱਸੋ ਸਰ, ਮੈਂ ਕਿੱਥੇ ਜਾਵਾਂ ਸਰ? ਮੇਰੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ ਸਰ। ਦੱਸੋ ਮੈਂ ਕਿੱਥੇ ਜਾਵਾਂ ਸਰ, ਦੱਸੋ। ਅਸੀਂ ਇਸੇ ਚੱਕਰ ਤੇ ਵੀ ਇਸ ਪਲਾਟ ਦੀ ਬਾਉਂਡਰੀ ਵਾਲ ਨਹੀਂ ਕੀਤੀ ਸਰ। ਅਸੀਂ ਕੋਡ ਆਫ ਕੰਡਕਟ ਬਸ ਇੱਕ ਕੋਰਟ ਦੇ ਅਗੇਂਸਟ ਨਹੀਂ ਗਏ ਸਰ, ਲੇਕਿਨ ਸਾਡੀ ਸੁਣਵਾਈ ਸਰ ਕਿਤੇ ਨਹੀਂ ਹੋ ਰਹੀ। ਨਾ ਪੁਲਿਸ ਪ੍ਰਸ਼ਾਸਨ ਕਰ ਰਿਹਾ ਹੈ, ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ। ਧੱਕੇ ਤੇ ਧੱਕਾ ਹੋ ਰਿਹਾ ਸਰ ਸਾਡੇ ਨਾਲ। ਵਰੁਣ ਸ਼ਰਮਾ ਹੈ।
ਕਿਹੜੀ ਜਗ੍ਹਾ ਪ੍ਰਾਪਰਟੀ ਪਈ ਹੈ, ਕੀ ਡਿਸਪਿਊਟ ਹੈ ਜੀ?
ਸਰ, ਮੈਂ ਇਸ ਵੇਲੇ ਪਖਵਾ ਰੋਡ ਤੇ ਸਿੰਗਲਾ ਇਨਕਲੇਵ ਐਡਜੋਇਨਿੰਗ ਬਗਲਾ ਮੁਖੀ ਮੰਦਿਰ ਦੇ ਨਾਲ ਦੋ ਪਲਾਟ ਛੱਡ ਕੇ ਇਹ ਪ੍ਰਾਪਰਟੀ ਸਾਡੀ ਹੈ ਸਰ। ਇਹਦੇ ਉੱਪਰ ਇੱਕ ਰਕੇਸ਼ ਤਾਂਗੜੀ, ਬੰਦਨਾ ਤਾਂਗੜੀ ਨਾਮ ਦੇ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਬਾਉਂਡਰੀ ਵਾਲ ਕਰਕੇ ਇਹਨਾਂ ਨੇ ਅੰਦਰ ਕੰਸਟਰਕਸ਼ਨ ਸ਼ੁਰੂ ਕੀਤੀ ਹੈ। ਸਾਡਾ ਇਹਨਾਂ ਨਾਲ ਕੋਰਟ ਦੇ ਵਿੱਚ ਮੈਟਰ ਚੱਲਦਾ ਪਿਆ ਹੈ। ਸਾਡੇ ਕੋਲ ਸਟੇ ਆਰਡਰਸ ਨੇ। ਸਟੇ ਆਰਡਰਸ ਦੇ ਵਿੱਚ ਜੋ ਲਿਖਿਆ ਹੋਇਆ ਹੈ ਕਿ both parties not change the nature of property। ਜੇ ਖਾਲੀ ਪਲਾਟ ਹੈ ਤੇ ਖਾਲੀ ਰਹੇਗਾ ਸਰ, ਜੇ ਕਮਰਾ ਬਣਿਆ ਹੋਇਆ ਹੈ ਤੇ ਕਮਰਾ ਬਣਿਆ ਰਹੇਗਾ, ਨਾ ਉਹਨੂੰ ਕੋਈ ਢਾਹ ਸਕਦਾ, ਨਾ ਉਹਨੂੰ ਕੋਈ ਹਿਲਾ ਸਕਦਾ ਹੈ। ਖਾਲੀ ਪਲਾਟ ਹੋਣ ਦੇ ਬਾਵਜੂਦ ਇਹਨਾਂ ਨੇ ਚਾਰ ਦੀਵਾਰੀ ਕੀਤੀ ਹੈ। ਚਾਰ ਦੀਵਾਰੀ ਕਰਕੇ ਇਹਨਾਂ ਨੇ ਹੁਣ ਅੰਦਰ ਕੰਸਟਰਕਸ਼ਨ ਸ਼ੁਰੂ ਕੀਤੀ ਹੈ। ਨੀਹਾਂ ਪੱਟੀਆਂ ਹੋਈਆਂ, ਸਰੀਏ ਸੱਟੇ ਹੋਏ ਹੈ, ਅੰਦਰ ਸਾਰਾ ਸਿਸਟਮ ਬਣਿਆ ਪਿਆ, ਸੀਮੈਂਟ ਦੀ ਬੋਰੀਆਂ, ਰੇਤਾ, ਬਜਰੀ ਸਭ ਕੁਝ ਆਇਆ ਪਿਆ।
ਸਰ, ਤੁਸੀਂ ਕਹਿੰਦੇ ਕੋਰਟ ਰਾਹੀਂ ਕੇਸ ਚੱਲ ਰਿਹਾ, ਕੋਰਟ ਰਾਹੀਂ ਸਟੇ ਮਿਲਿਆ। ਅਗਰ ਸਟੇ ਮਿਲਿਆ ਹੋਇਆ ਤਾਂ ਬੈਂਕ ਲੋਨ ਕਿਵੇਂ ਕਰ ਦੇਗਾ?
ਇਹ ਬੈਂਕ ਥਰੂ ਕਿਸੇ ਨੇ ਲੈ ਲਈ ਹੋਈ ਜਗ੍ਹਾ।
ਸਰ ਦੇਖੋ, ਸਾਡੇ ਜਿਹੜਾ ਖਸਰਾ ਨੰਬਰ ਹੈ 60 ਨੰਬਰ ਹੈ ਤੇ 62 ਨੰਬਰ ਹੈ। ਦੂਜੀ ਪਾਰਟੀ ਦਾ ਖਸਰਾ ਨੰਬਰ 68 ਹੈ, ਠੀਕ ਹੈ ਜੀ। ਉਹਨਾਂ ਨੇ ਦੋਨੋਂ ਪਾਰਟੀਆਂ ਨੂੰ ਕੋਰਟ ਦੇ ਆਰਡਰ ਦੇ, ਜੋ ਰਮਨਪ੍ਰੀਤ ਜੀ ਦੀ ਕੋਰਟ ਦੇ ਆਰਡਰ ਦੇ ਆਪਣਾ ਉਹਦੇ 'ਚ ਵੇਰਵਾ ਪਾਇਆ ਹੋਇਆ ਹੈ, ਦੋਨੋਂ ਪਾਰਟੀਆਂ ਦੇ ਉੱਪਰ ਸਟੇ ਲਾਇਆ ਹੋਇਆ ਕਿ ਦੋਨੋਂ ਇੱਥੇ ਕੁਝ ਵੀ ਕੰਸਟਰਕਸ਼ਨ ਨਹੀਂ ਕਰਨਗੀਆਂ। ਹੁਣ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ, ਹੋ ਸਕਦਾ ਇਹਨਾਂ ਦੀ ਫਰਦ ਦੇ ਉੱਪਰ ਸਟੇ ਨਾ ਚੜੀ ਹੋਵੇ, ਫਰਦ ਕਲੀਅਰ ਹੋਵੇ ਤੇ ਇਹਨਾਂ ਨੇ ਅੱਗੇ ਕਿਸੇ ਨੂੰ ਸੇਲ ਕਰਤੀ ਹੋਵੇ। ਇਹ ਵੀ ਸਾਨੂੰ ਗੱਲ ਹੁਣ ਅੱਜ ਪਤਾ ਲੱਗ ਰਹੀ ਹੈ ਇੱਥੇ।
ਉਹਨਾਂ ਨੇ ਕਿਹਾ, ਸਾਫ ਅੱਖਰਾਂ 'ਚ ਕਿਹਾ ਵੀ ਅਸੀਂ ਤਾਂਗੜੀ ਜੀ ਕੋਲੋਂ ਲਈ ਹੈ ਪ੍ਰਾਪਰਟੀ, ਵੀ ਉਹਨਾਂ ਨਾਲ ਸਾਡਾ ਕੋਈ ਤਅੱਲੁਕਾਤ ਨਹੀਂ, ਅਸੀਂ ਬੈਂਕ ਰਾਹੀਂ ਲਈ ਹੈ ਔਰ ਬੈਂਕ ਨੂੰ ਕਿਸ਼ਤ ਵੀ ਦੇ ਰਹੇ ਹਾਂ।
ਬੈਂਕ ਦੇ
ਸਰ ਦੇਖੋ, ਇਹਨਾਂ ਚੀਜ਼ਾਂ ਦਾ ਸਾਨੂੰ ਹੁਣ ਪਤਾ ਲੱਗ ਰਿਹਾ ਇੱਥੇ ਖੜੇ ਹੋ ਕੇ, ਲੇਕਿਨ ਜਿਹੜਾ ਸਾਡਾ 60 ਨੰਬਰ, 62 ਨੰਬਰ, ਸਾਡੇ ਕੋਲ ਮਾਲ ਮਹਿਕਮੇ ਦੀ ਨਪਾਈ ਵੀ ਪਈ ਹੈ ਜੀ। ਅਸੀਂ ਤਿੰਨ ਵਾਰੀ ਨਪਾਈ ਕਰਾਈ ਹੋਈ ਹੈ। ਖਸਰਾ ਇਹੀ ਬੋਲਦਾ ਜੀ ਸਾਡਾ 68 ਨੰਬਰ, ਉਹਨਾਂ ਦਾ 68 ਨੰਬਰ ਹੈ, ਸਾਡਾ 60 ਤੇ 62 ਨੰਬਰ ਹੈ। 60 ਤੇ 62 ਦੇ ਅਕੋਰਡਿੰਗ ਸਾਡੀ 3086 ਗੱਜ ਦੀ ਸੇਲ ਡੀਡ ਹੈ। ਅਸੀਂ ਪਰਚੇਜ਼ ਕੀਤੀ ਹੈ ਕੁਲਦੀਪ ਸਿੰਘ, ਪਿੰਡ ਦੋਲੋਂ।
ਹੁਣ ਤਾਂ ਕਬਜ਼ਾ ਹੋ ਚੁੱਕਿਆ ਹੈ, ਅਗਲਾ ਕਦਮ ਕੀ ਹੋਊਗਾ ਤੁਹਾਡਾ?
ਸਰ ਦੇਖੋ, ਇਸ ਕਬਜ਼ੇ ਦੇ ਇਨ ਬਿਟਵੀਨ ਸਾਡੀ ਨਾ ਪੁਲਿਸ ਨੇ ਸੁਣੀ ਜੀ। ਅਸੀਂ ਡੀਐਸਪੀ ਆਪਣਾ ਮੁੱਲਾਂਪੁਰ, ਐਸਐਸਪੀ ਜਗਰਾਉਂ, ਇਹਨਾਂ ਨੂੰ ਕੰਪਲੇਂਟਸ ਹੀ ਪਾਈਆਂ, ਥਾਣਾ ਜੋਧਾ, ਜਿਨ੍ਹਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡੀ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਜੋ ਪਤਾ ਲੱਗਿਆ ਕਿ ਇਹਨਾਂ ਦੇ ਬੜੇ ਅੱਛੇ ਪੋਲੀਟੀਕਲ ਲੈਵਲ ਦੇ ਲਿੰਕਸ ਨੇ, ਜਿਹਦੇ ਕਰਕੇ ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ ਸਰ।
ਅਗਲੀ ਰਣਨੀਤੀ ਕੀ ਆਪਣੀ?
ਸਰ, ਸਾਨੂੰ ਇਨਸਾਫ ਦਿੱਤਾ ਜਾਵੇ। ਪ੍ਰਸ਼ਾਸਨ ਨੂੰ ਸਾਡੀ ਇਸੇ ਚੀਜ਼ ਦੀ ਡਿਮਾਂਡ ਹੈ ਕਿ ਇਹ ਕੰਮ ਨੂੰ ਰੁਕਾਇਆ ਜਾਵੇ। ਇਸ ਕੰਮ ਨੂੰ ਰੁਕਾ ਕੇ ਕੋਰਟ ਦੇ ਆਰਡਰ ਦੇ ਥਰੂ ਜੋ ਹੋ ਰਿਹਾ, ਉਸ ਚੀਜ਼ ਨੂੰ ਕੀਤਾ ਜਾਵੇ।
ਪੁਲਿਸ ਕੰਪਲੇਂਟ ਕੀਤੀ ਹੁਣ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਹੈ ਸਰ, ਪੁਲਿਸ ਲੇਕਿਨ ਹਾਲੇ ਆਈ ਨਹੀਂ ਸਰ।
ਮੈਂ ਜੀ।
ਇਹ ਸਰ ਮੈਂ ਤੁਹਾਨੂੰ ਆਪਣੀ ਪਰਚੇਸ ਡੀਡ ਦਿਖਾ ਰਿਹਾ ਜੀ। ਮੈਂ ਕੁਲਦੀਪ ਸਿੰਘ, ਦਲਜੀਤ ਸਿੰਘ ਤੇ ਸੁਰਜੀਤ ਕੋਲੋਂ ਪ੍ਰਾਪਰਟੀ ਪਰਚੇਸ ਕੀਤੀ ਹੈ, ਉਹਨਾਂ ਨੂੰ ਫੁੱਲ ਐਂਡ ਫਾਈਨਲ ਪੇਮੈਂਟ ਦੇਣ ਤੋਂ ਬਾਅਦ ਪਲੱਸ।
ਤੁਸੀਂ ਪ੍ਰਾਪਰਟੀ ਕਦੋਂ ਲਈ ਹੈ ਬਾਈ ਜੀ?
ਪ੍ਰਾਪਰਟੀ ਸਰ ਮੇਰੀ 9 ਜੂਨ 2023 ਦੇ ਵਿੱਚ ਲਈ ਗਈ ਹੈ। ਪ੍ਰਾਪਰਟੀ ਲੈਣ ਤੋਂ ਬਾਅਦ ਅਸੀਂ ਨਵੰਬਰ ਦੇ ਵਿੱਚ ਇੱਥੇ ਬਾਉਂਡਰੀ ਵਾਲ ਕਰਨ ਆਏ ਹਾਂ। ਬਾਉਂਡਰੀ ਵਾਲ ਦੇ ਟਾਈਮ ਨੀਹਾਂ ਪਟਵਾਈਆਂ ਨੇ ਸਾਨੂੰ। ਅਸੀਂ ਘਰੇ ਗਏ ਹਾਂ ਦੁਪਹਿਰ ਦੇ ਵੇਲੇ, ਥਾਣਾ ਜੋਧਾਂ ਤੋਂ ਸਾਨੂੰ ਫੋਨ ਆਂਦਾ ਹੈ ਕਿ ਤੁਸੀਂ ਇਸ ਪਲਾਟ ਤੇ ਨਜਾਇਜ਼ ਕਬਜ਼ਾ ਕਰ ਰਹੇ ਹੋ। ਦੂਜੀ ਪਾਰਟੀ ਨੇ ਸਾਡੀ ਨਜਾਇਜ਼ ਕੰਪਲੇਂਟ ਕੀਤੀ ਥਾਣੇ ਦੇ ਵਿੱਚ। ਅਸੀਂ ਕੰਮ ਰੋਕਤਾ। ਐਟ that time ਅਸੀਂ ਕੰਮ ਰੋਕਿਆ। ਕੋਰਟ ਦੇ ਵਿੱਚੋਂ ਆਰਡਰ ਆਏ ਹੈ, ਨਾਲ ਦੀ ਨਾਲ ਇਹਨਾਂ ਨੇ ਆਰਡਰ ਲੈ ਲਿਆ ਕਿ ਪਲਾਟ ਦੇ ਉੱਪਰ ਸਟੇਟਸ ਕੋ ਲਾਇਆ ਜਾਵੇ। ਸਟੇਟਸ ਕੋ ਲੱਗ ਗਿਆ ਜੀ। ਔਰ ਰਮਨਪ੍ਰੀਤ ਜੀ ਦੀ ਕੋਰਟ ਦੇ ਵਿੱਚ ਇਹ ਉਹਨਾਂ ਨੇ ਆਰਡਰ ਪਾਸ ਕੀਤਾ ਹੈ ਕਿ ਦੋਨੋਂ ਪਾਰਟੀਆਂ ਪਲਾਟ ਦੀਆਂ ਨੇਚਰ ਚੇਂਜ ਨਹੀਂ ਕਰਨਗੀਆਂ।
ਅਗਲਾ ਕਦਮ ਕੀ ਹੋਊਗਾ ਤੁਹਾਡਾ?
ਸਰ, ਮੇਰੀ ਇੱਕ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਮੇਰੀ ਜੀਵਨ ਦੀ ਪੂੰਜੀ ਜਿਹੜੀ ਮੈਂ ਪੈਸੇ ਜੋੜ ਕੇ ਪਲਾਟ ਲਿਆ ਹੈ, ਮੈਨੂੰ ਉਹ ਉਸ ਚੀਜ਼ ਦੀ ਜੋ ਵੀ ਸੱਚਾਈ ਦੇ ਬੁਨਿਆਦ ਤੇ ਉਹ ਕੀਤੀ ਜਾਵੇ। ਪਲੱਸ ਮੈਨੂੰ ਇਸ ਪਾਰਟੀ ਤੋਂ ਜਾਨ ਦਾ ਖਤਰਾ ਹੈ ਜੀ। ਮੈਨੂੰ ਕੱਲ੍ਹ ਨੂੰ ਕੁਝ ਹੁੰਦਾ ਹੈ, ਕੁਝ ਵੀ ਹੁੰਦਾ ਹੈ, ਤੇ ਮੈਂ ਇਸ ਚੀਜ਼ ਦੇ ਜ਼ਿੰਮੇਵਾਰ ਇਹ ਲੋਕ ਹੋਣਗੇ।
ਕੌਣ ਹੋਣਗੇ ਜੀ?
ਇਹ ਮਿਸਟਰ ਰਕੇਸ਼ ਤਾਂਗੜੀ ਤੇ ਜਿਨ੍ਹਾਂ ਨੇ ਜੇ ਅੱਗੇ ਜੋ ਵੀ ਪਲਾਟ ਲਿਆ, ਜਿਨ੍ਹਾਂ ਨੇ ਖਰੀਦਿਆ ਸਰ।
ਠੀਕ ਹੈ।
ਦੇਖੋ, ਪ੍ਰਾਪਰਟੀ ਆਫਟਰ ਆਲ ਮੇਰੀ ਹੀ ਹੈ, ਮੇਰੀ ਹੀ ਰਹਿਣੀ ਹੈ। ਹੁਣ ਦੂਜਾ ਬੰਦਾ ਕਹਿ ਰਿਹਾ ਕਿ ਅਸੀਂ ਲੈ ਲਈ ਹੈ ਸਰ, ਇਹ ਹੁਣ ਜਸਟੀਫਾਈ ਅਸੀਂ ਕੋਰਟ ਦੇ ਵਿੱਚ ਕਰਾਂਗੇ ਜੀ।
ਕੀ ਮੈਟਰ ਕੀ ਹੈ ਵੀ ਆਰੋਪ ਲੱਗ ਰਹੇ ਨੇ ਤੁਹਾਡੇ ਤੇ ਕਬਜ਼ਾ ਕੀਤਾ ਗਿਆ?
ਸਾਡੇ ਤੇ ਕੋਈ ਕਬਜ਼ਾ ਨਹੀਂ ਹੈ। ਅਸੀਂ ਇਹ ਵੰਦਨਾ ਟਾਂਗੜੀ ਤੋਂ ਪਰਚੇਜ ਕੀਤੀ ਹੈ। ਪ੍ਰੋਪਰ ਸਾਰਾ ਇਹਦਾ ਇੰਤਕਾਲ ਚੈੱਕ ਕਰਕੇ, ਪੂਰਾ ਪਟਵਾਰੀ ਰਿਕਾਰਡ ਚੈੱਕ ਕਰਕੇ, ਤਾਂ ਇਹਦਾ ਰਜਿਸਟਰਾਰ ਤੋਂ ਦੇ ਕੇ ਰਜਿਸਟਰੀ ਤਾਂ ਹੋਈ। ਰਜਿਸਟਰਾਰ ਕੋਲ ਪਹਿਲੇ ਰਜਿਸਟਰੀ ਐਡਮਿਟ ਕਰਨੀ ਪੈਂਦੀ ਹੈ।
ਕਿੰਨੇ ਗਜ ਦੀ?
ਅੰਦਰ ਜਾ ਕੇ 1853 ਗਜ ਦੀ ਰਜਿਸਟਰੀ ਹੈ। ਇਹਦੇ ਤੇ ਪੂਰੀਆਂ ਬਾਈਆਂ ਲਿਖੀਆਂ ਹੋਈਆਂ, ਕਿਹੜੀ ਕੀ ਸਾਈਜ਼ ਹੈ, ਕੀ ਗੱਲਬਾਤ ਹੈ। ਉਹ 18-20 ਸਾਲ ਤੋਂ ਵੰਦਨਾ ਟਾਂਗੜੀ ਇਸ ਪ੍ਰਾਪਰਟੀ ਦੀ ਮਾਲਕ ਹੈ।
ਸਾਨੂੰ ਨਹੀਂ ਪਤਾ ਇਹ ਵਰੁਣ ਸ਼ਰਮਾ ਕੌਣ ਹੈ ਜਾਂ ਕੋਈ ਹੈ, ਸਾਨੂੰ ਕਿਸੇ ਬਾਰੇ ਨਹੀਂ ਪਤਾ ਕੋਈ ਬੰਦੇ ਦਾ। ਇਸ ਤੇ ਕੇਸ ਚੱਲ ਰਿਹਾ, ਨਹੀਂ ਚੱਲ ਰਿਹਾ, ਸਾਨੂੰ ਇਸ ਬਾਰੇ ਕੋਈ ਨੌਲੇਜ ਇਹਦਾ ਇੰਤਕਾਲ ਸਾਡੇ ਨਾਮ ਤੇ ਚੜ ਚੁੱਕਿਆ ਹੈ।
ਤੇ ਇਹ ਕਹਿੰਦੇ ਇਹ ਕਹਿੰਦੇ, ਹਾਂਜੀ।
ਇਹਦਾ ਇੰਤਕਾਲ ਸਾਡੇ ਨਾਮ ਤੇ ਚੜ ਚੁੱਕਿਆ ਹੈ। ਇਹ ਪ੍ਰਾਪਰਟੀ ਅਸੀਂ ਬੈਂਕ ਤੋਂ ਪਲੈਜ ਕਰ ਚੁੱਕੇ ਹਾਂ, ਬੈਂਕ ਤੋਂ ਲੋਨ ਦੀ ਕਿਸ਼ਤ ਜਾਰੀ ਹੋ ਚੁੱਕੀ ਹੈ। ਹੁਣ ਅਸੀਂ ਇਹ ਬਣਾਉਣ ਲੱਗੇ ਤੇ ਇਹ ਬੰਦੇ ਨੇ ਆ ਕੇ ਸਾਨੂੰ ਆਬਜੈਕਸ਼ਨ ਕੀਤਾ ਜੀ, ਆਪਣਾ ਕੀ ਹੈ ਜੀ, ਮੇਰੀ ਹੈ, ਮੇਰਾ ਕੇਸ ਚੱਲ ਰਿਹਾ। ਸਾਨੂੰ ਕੁਝ ਨਹੀਂ ਪਤਾ ਇਸ ਬਾਰੇ ਕੇਸ ਚੱਲ ਰਿਹਾ ਨਹੀਂ।
ਅੱਛਾ, ਤੁਸੀਂ ਬੈਂਕ ਦੇ ਰਸਤੋਂ ਲਈ ਹੈ?
ਬੈਂਕ ਦੇ ਰਸਤੋਂ ਲਈ ਹੈ, ਬੈਂਕ ਤੋਂ ਦਿਖਾ ਕੇ, ਬੈਂਕ ਦੀ ਪੂਰੀ ਆਪਣਾ ਲੈ ਕੇ ਵਿਲ ਵੀ ਲੈ ਵੀ ਠੀਕ ਹੈ ਪ੍ਰਾਪਰਟੀ, ਉਹ ਕਹਿੰਦੇ ਠੀਕ ਹੈ, ਉਹਨਾਂ ਨੇ ਲੋਨ ਸਾਡਾ ਸੈਂਕਸ਼ਨ ਕਰਤਾ। ਹੁਣ ਅਸੀਂ ਬਣਾਉਣ ਲੱਗੇ ਆ ਤੇ ਅੱਜ ਸਾਨੂੰ ਪਤਾ ਲੱਗਿਆ ਵੀ ਇਹ ਕੋਈ ਹੋਰ ਨਹੀਂ।
ਸਰ, ਤੁਸੀਂ ਕਹਿ ਰਹੇ ਹੋ 1800 ਕੁਝ ਦੀ ਜਿਹੜੀ ਗੱਜ ਦੀ ਜਿਹੜੀ ਹੈਗੀ ਹੈ, ਤੇ ਉਹ ਕਹਿੰਦੇ ਸਾਡੇ ਕੋਲ 3000 ਗੱਜ ਦਾ ਜਿਹੜਾ
ਉਹਨਾਂ ਦਾ 3000 ਦਾ ਕਿਹੜਾ ਪਲਾਟ ਹੈ ਸਾਨੂੰ ਨਹੀਂ ਪਤਾ। ਸਾਡੇ ਕੋਲ ਅਸੀਂ 1853 ਗਜ ਨਾਪ ਕੇ ਲਈ ਹੈ। 1853 ਗਜ ਸਾਡੀ ਰਜਿਸਟਰੀ ਹੈ, 1853 ਗਜ ਸਾਡੇ ਕੋਲ ਫਰਦ ਬੋਲਦੀ ਹੈ, 1853 ਗਜ ਹੀ ਅਸੀਂ ਪ੍ਰਾਪਰਟੀ ਪਰਚੇਜ਼।
ਅੱਛਾ, ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗਿਆ ਉਹ ਕਿਸ ਤਰੀਕੇ ਨਾਲ?
ਸਾਡੇ ਤਾਂ ਕੋਈ ਇਲਜ਼ਾਮ ਹੀ ਨਹੀਂ, ਮਤਲਬ ਹੀ ਨਹੀਂ ਇਲਜ਼ਾਮ ਦਾ। ਜਾਂ ਸਾਡੀ ਅਸੀਂ ਪ੍ਰਾਪਰਟੀ ਸਹੀ ਲੈ ਰਹੇ ਹਾਂ, ਸਾਰਾ ਪਟਵਾਰੀ ਰਿਕਾਰਡ ਚੈੱਕ ਕਰਕੇ ਆ ਰਹੇ ਹਾਂ। ਫਿਰ ਬੈਂਕ ਤੋਂ ਜਦੋਂ ਕਰ ਰਹੇ ਹਾਂ, ਬੈਂਕ ਕਹਿੰਦਾ ਵੀ ਸਾਰੀ ਚੀਜ਼ ਸਹੀ ਹੈ, ਬੈਂਕ ਇਸ ਤਰ੍ਹਾਂ ਲੋਨ ਤਾਂ ਦਿੰਦਾ ਨਹੀਂ।
ਉਹ ਕਹਿੰਦੇ ਪੋਲੀਟੀਸ਼ੀਅਨ ਲਿੰਕ ਬਹੁਤ ਨੇ, ਅਸੀਂ ਥਾਣੇ ਜਾਂਦੇ ਹਾਂ ਤਾਂ ਸਾਡੀ ਕਾਰਵਾਈ
ਨਹੀਂ, ਸਾਡੇ ਕੋਈ ਲਿੰਕ ਦਾ ਮਤਲਬ ਨਹੀਂ। ਅਸੀਂ ਨਾ ਕਿਸੇ ਦਾ ਬੰਦੇ ਦਾ ਨਾਮ ਯੂਜ਼ ਕਰਦੇ ਹਾਂ। ਅਸੀਂ ਇੱਕ ਬਿਜ਼ਨਸਮੈਨ ਹੈਗੇ ਹਾਂ, ਅਸੀਂ ਆਪਣੀ ਪ੍ਰਾਪਰਟੀ ਪਰਚੇਜ਼ ਕੀਤੀ, ਅਸੀਂ ਬਣਾਉਣ ਲੱਗੇ ਹਾਂ।
ਜਿਹੜਾ ਕੇਸ ਚੱਲ ਰਿਹਾ, ਕੇਸ ਤੁਹਾਡੇ ਤੁਹਾਡੇ ਨਹੀਂ
ਸਾਨੂੰ ਨਹੀਂ ਪਤਾ ਕੇਸ ਬਾਰੇ, ਇਸ ਬਾਰੇ ਨਾ ਸਾਡੇ ਕੇਸ ਤਾਂ ਹੈ ਹੀ ਨਹੀਂ, ਸਾਨੂੰ ਪਤਾ ਹੀ ਨਹੀਂ।
ਅੱਛਾ, ਇੱਕ ਮੰਦਰ ਦਾ ਨਾਮ ਯੂਜ਼ ਕੀਤਾ
ਨਾ ਨਾ ਨਾ, ਬਿਲਕੁਲ ਮੰਦਰ ਦਾ ਕੋਈ ਇਨਵੋਲਵਮੈਂਟ ਨਹੀਂ ਹੈ। ਸਾਡੀ ਪਰਸਨਲ ਪ੍ਰਾਪਰਟੀ ਹੈ, ਅਸੀਂ ਪਰਸਨਲ ਯੂਜ਼ ਕਰਾਂਗੇ, ਆਪਣੀ ਗੱਲ ਖਤਮ।
ਓਕੇ ਜੀ, thank you. ਇੱਕ ਪ੍ਰੋਪਰਟੀ ਡਿਸਪਿਊਟ ਆਇਆ ਸਰ, ਕੀ ਮੈਟਰ ਹੈ ਜੀ ਪੂਰਾ?
ਦੇਖੋ ਜੀ, ਮੈਨੂੰ ਇਹਦੇ ਬਾਰੇ ਹਾਲੇ ਜਾਂਚ ਨਹੀਂ ਹੈਗੀ, ਨੌਲੇਜ ਨਹੀਂ ਹੈਗੀ ਵੀ ਕੀ ਡਿਸਪਿਊਟ ਹੈ, ਕਿਵੇਂ ਆ। ਮੈਂ ਆਪਦੇ ਆਈਓ ਨਾਲ ਡਿਸਕਸ ਕਰ ਲੈਂਦਾ, ਜੋ ਵੀ ਇਹਦੇ ਵਿੱਚ ਹੋਊਗਾ, ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ। ਮੈਂ ਇੱਕ ਵਾਰੀ ਆਪਦਾ ਵੈਰੀਫਾਈ ਕਰਦਾ, ਵੈਰੀਫਾਈ ਕਰਕੇ ਦੋਨੋਂ ਪਾਰਟੀਆਂ ਨੂੰ ਟਾਈਮ ਦਿੱਤਾ ਜਾਊਗਾ ਜੀ। ਦੋਨੋਂ ਪਾਰਟੀਆਂ ਦਾ ਸੁਣ ਕੇ ਦੋਨਾਂ ਦਾ ਕੀ ਪੱਖ ਆ, ਪੱਖ ਸੁਣਨ ਤੋਂ ਬਾਅਦ ਅਸੀਂ ਉਹਨਾਂ ਦੇ ਪ੍ਰੋਪਰ ਕਾਰਵਾਈ ਕਰਾਂਗੇ।
ਪਾਰਟੀ ਵੱਲੋਂ ਸਟੇ ਵੀ ਲਿੱਤੀ ਹੋਈ ਹੈ, ਸਟੇ ਹੋਣ ਤੋਂ ਬਾਅਦ?
ਮੈਂ ਉਹੀ ਤੁਹਾਨੂੰ ਦੱਸਿਆ ਜੀ, ਮੈਂ ਹਾਲੇ ਪੇਪਰਸ ਨਹੀਂ ਦੇਖੇ। ਮੈਂ ਰਾਈਟ now ਹੁਣੀ ਜਸਟ ਆਇਆ ਹਾਂ, ਮੈਂ ਕਿਸੇ ਮੈਟਰ 'ਚ ਬਿਜ਼ੀ ਸੀਗਾ। ਮੈਂ ਦੋਨੋਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਦੀ ਸੁਣਾਂਗੇ ਜੀ, ਜੋ ਉਹਦੇ 'ਚ ਹੋਊਗਾ ਉਹ ਅਸੀਂ ਬਣਦੀ ਕਾਰਵਾਈ ਕਰਾਂਗੇ। Thank you ਜੀ।